ਇਹ ਆ ਕਿ ਕਹਿੰਦੇ ਬਿੱਲ ਲੈ ਕੇ ਆਓ। ਆਪਾਂ ਐਕਸ ਫਾਰਮ ਵੀ ਕਢਾ ਕੇ ਆਏ ਆ, ਹਿਮਾਚਲ ਚੋਂ ਮਾਲ ਭਰਦੇ ਪਏ ਆ, ਐਕਸ ਫਾਰਮ ਵੀ ਲੈ ਕੇ ਆਏ ਆ। ਇਹ ਕਹਿੰਦੇ ਹਜ਼ਾਰ ਰੁਪਈਆ ਸਾਨੂੰ ਹੋਰ ਦੇ ਕੇ ਜਾਓ ਪੰਜਾਬ ਟੈਕਸ ਵਾਲੇ। ਹਰ ਚੱਕਰ ਪੰਜਾਹ ਰੁਪਈਆ, ਪੰਜਾਹ ਹਜ਼ਾਰ ਆਪਣੇ ਹਜ਼ਾਰ ਰੁਪਈਆ ਟਰਾਲੀ ਦਾ ਮੰਗਣ ਦੇ ਆ। ਪੰਜਾਬ 'ਚ ਭਰਨ ਜਾਓ ਤਾਂ ਵੀ ਹਜ਼ਾਰ ਰੁਪਈਆ ਦੇ ਕੇ ਜਾਓ ਜੀ ਸਾਨੂੰ। ਇਹ ਹਜ਼ਾਰ ਰੁਪਈਆ ਧੱਕਾ ਪਰਚੀ ਕੱਟਣ ਦੇ ਸਾਡੀ ਜੀ। ਆਪਾਂ ਦੋ ਹਜ਼ਾਰ ਮਾਈਨਿੰਗ ਕਟਾਈਏ ਤੇ ਮਾੜੇ ਬੰਦੇ ਨੇ ਘਰ ਵਾਲੇ ਆ ਜੀ।
ਕੌਣ?
ਐ ਸਾਹਮਣੇ ਬੈਠੇ, ਕਰੋ ਗੱਲ ਇਹਦੇ ਨਾਲ।
ਆਹ ਦੇਖੋ ਜੀ,
ਆ ਕਰੋ ਅੰਦਰ ਗੱਲ।
ਫਾਰਮ ਸਾਡੇ ਅੰਦਰ ਰੱਖ ਲਏ ਆ। ਫਾਰਮ ਆਪਾਂ ਲੈ ਕੇ ਆਏ, ਜੀਐਸਟੀ ਬਿੱਲ ਵੀ ਲੈ ਕੇ ਆਏ ਆ। ਧੱਕਾ ਕਰਨ ਦੇ ਮਾੜੇ ਬੰਦੇ ਨੇ ਘਰ ਕਿੱਥੋਂ ਪਾਣਾ ਭਾਜੀ? ਆਪਾਂ ਦੋ ਹਜ਼ਾਰ ਜੇ ਕੋਲੋਂ ਹੀ ਦੇਤਾ ਤੇ ਸਾਨੂੰ ਤੇ ਕੋਲੋਂ ਪਰਚੀ ਕਟਾਣੀ ਪੈ ਗਈ। ਫਾਇਦਾ ਕੀ ਆ? ਮਾੜਾ ਬੰਦਾ ਘਰ ਕਿੱਥੋਂ ਪਾਏਗਾ? ਇਹ ਤੇ ਧੱਕਾ ਕਰਨ ਦੇ ਆ। ਭਗਵੰਤ ਮਾਨ ਮੁਰਦਾਬਾਦ।
ਪੰਜਾਬ ਸਰਕਾਰ ਦੀ ਨਵੀਂ ਨੋਟੀਫਿਕੇਸ਼ਨ ਨਾਲ ਜਿਹੜੀਆਂ ਗੱਡੀਆਂ ਬਾਹਰਲੇ ਸਟੇਟ ਤੋਂ ਆ ਰਹੀਆਂ ਨਾ, ਜਿਸ ਤਰ੍ਹਾਂ ਹਿਮਾਚਲ ਤੋਂ ਜਾਂ ਪੰਜਾਬ ਉੱਧਰ ਤੋਂ ਜੰਮੂ ਤੋਂ, ਉਹਨਾਂ ਵਾਸਤੇ ਨਵੀਂ ਆਈ ਹੈ ਵੀ ਜਿਹੜੀ ਵੀ ਗੱਡੀ ਆਏਗੀ ਟਰੈਕਟਰ ਟਰਾਲੀ ਲਈ ਹਜ਼ਾਰ ਰੁਪਇਆ ਲੈਣੀ ਹੈ ਫੀਸ ਅਤੇ ਫਾਰਮ ਇਹਨਾਂ ਕੋਲ ਹੋਣਾ ਚਾਹੀਦਾ।
ਹੂੰ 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 ਤੇ ਹਜ਼ਾਰ ਤੇ ਉਹਨਾਂ ਨੂੰ ਬਚਦਾ, ਤੇ ਹਜ਼ਾਰ ਜੇ ਤੁਹਾਨੂੰ ਹੀ ਦੇ ਦਿੱਤੇ ਤੇ ਫਿਰ ਉਹ ਕਿੱਦਾਂ ਸਰਵਾਈਵ ਕਰਨਗੇ?
ਇਹ ਤੇ ਚਲੋ ਇਹ ਤੇ ਚਲੋ ਹੁਣ ਸਰਕਾਰ ਦੀ ਪਾਲਿਸੀ ਆ, ਅਸੀਂ ਤਾਂ
ਮਾਰਕੀਟ ਸਰਵਾਈਵ ਕਿਸ ਤਰ੍ਹਾਂ ਕਰੇਗੀ? ਮਾਰਕੀਟ ਕਿਸ ਤਰ੍ਹਾਂ ਚੱਲੇਗੀ?
ਹੂੰ
ਉਹ ਪਾਲਿਸੀ ਦਾ ਪਾਲਣ ਕਰਨਾ ਬਸ।
ਠੀਕ ਆ।
ਕੱਟੋ ਇਹਦੀ ਪਰਚੀ, ਤਿੰਨ ਹਜ਼ਾਰ ਰੁਪਇਆ ਆਇਆ।
ਰੁਕਿਓ ਇੱਕ ਮਿੰਟ। ਇਹ ਹਿਮਾਚਲ ਤੋਂ ਆ ਰਿਹਾ ਮਾਲ?
ਨਹੀਂ ਭਾਜੀ, ਪੰਜਾਬ ਤੋਂ।
ਹੈਂ, ਪੰਜਾਬ ਤੋਂ ਆ ਰਿਹਾ। ਇਹ ਜਿਹੜੀਆਂ ਪੰਜਾਬ ਤੋਂ ਗੱਡੀਆਂ ਆ ਰਹੀਆਂ, ਉਹਨਾਂ ਦੇ ਬਿੱਲ ਚੈੱਕ ਕਰਦੇ ਪਏ ਆ ਨੇ?
ਉਹਦਾ ਨਹੀਂ ਬਿੱਲ ਚੈੱਕ ਕਰਦੇ ਵੇ ਜੀ, ਉਹਦਾ ਕੋਈ ਬਿੱਲ ਨਹੀਂ ਚੈੱਕ ਹੋਇਆ, ਨਾ ਉਹਦੇ ਕੋਲ ਟੈਕਸ ਲੈਣ ਦੇ ਕੁਛ ਵੀ ਨਹੀਂ।
ਅੱਛਾ
ਗੱਡੀ ਆਈ ਆ, ਉਹਨਾਂ ਨੇ ਗੱਡੀ ਵੀ ਨਹੀਂ ਰੋਕੀ।
ਅੱਛਾ, ਤੇ ਉਹ ਓਵਰਲੋਡ ਮਾਲ ਜਾ ਰਿਹਾ ਸਾਰਾ?
ਓਵਰਲੋਡ ਮਾਲ ਜਾ ਰਿਹਾ, ਬਿਲਕੁਲ ਓਵਰਲੋਡ ਆ ਜੀ। ਉਹਨਾਂ ਨੂੰ ਚੈੱਕ ਨਹੀਂ ਕਰਦੇ, ਹਿਮਾਚਲ ਆਉਂਦੇ ਨੂੰ ਤੰਗ ਕਰਦੇ ਪਏ ਆ ਜੀ, ਨਜਾਇਜ਼ ਗੁੰਡਾ ਪਰਚੀ ਲਾਉਂਦੇ ਪਏ ਆ।
ਅੱਛਾ, ਉਹਦਾ ਕੀ ਕਾਰਨ ਹੈ, ਕਿਉਂ ਨਹੀਂ ਚੈੱਕ ਕਰਦੇ ਪਏ?
ਇਹ ਤੇ ਪਤਾ ਨਹੀਂ ਇਹਦੀ ਰਲੀ ਮਿਲੀ ਭਗਤ ਆ ਜੀ, ਉਹਨਾਂ ਨੂੰ ਪਤਾ ਹੋਏ ਜੀ,
ਹੂੰ।
ਇਹ ਮਾਈਨਿੰਗ ਵਾਲਿਆਂ ਨੂੰ ਪਤਾ, ਸਾਨੂੰ ਨਹੀਂ ਪਤਾ ਜੀ।